ਵੀ ਹਰੇਕ ਬੰਦੇ ਦੀ ਹਰੇਕ ਗੱਲ ਦਾ ਜਵਾਬ ਦਿੱਤਾ ਜਾਵੇ, ਕਿਉਂਕਿ ਇਹ ਸਵਾਲ ਪਤਾ ਨਹੀਂ ਕਿੰਨੇ ਕੁ ਦੇ ਹੋਰ ਹੁੰਦੇ ਨੇ। ਲੱਸੀ ਤਾਂ ਫਿਰ ਦੁੱਧ ਪਿਆਉਂਦਾ ਨਾ।
ਹੋਰ ਹੁਣ ਤਾਂ ਆਇਆ ਕਿੰਨੇ ਚਿਰ ਬਾਅਦ।
ਹੋਰ ਸਾਡੇ ਪਾ ਦੇਂਗਾ ਕਰਾਂ
ਕਹਿ ਹਾਂ।
ਯਾਰ, ਬੋਲਦਾ ਨਹੀਂ ਯਾਰ ਇਹ। ਹੋਰ ਜੱਸੀ, ਤੈਨੂੰ ਬਹੁਤ ਬਹੁਤ ਵਧਾਈਆਂ ਵੀਰੇ ਨਵੇਂ ਘਰ ਦੀਆਂ।
ਤੈਨੂੰ ਵੀ ਉਹੀ ਵਧਾਈਆਂ। ਹਾਂ।
फोटो खींचता है क्या?
ਹਾਂ, ਫੋਟੋ ਵੀਡੀਓ ਯਾਰ, ਨੌਜਵਾਨ ਜੁੜਨਗੇ ਸਾਰੇ ਆਪਣੇ ਨਾਲ।
ਤਾਂ ਵਧੀਆ ਕੰਮ ਆ ਯਾਰ ਯਾਰ ਸਾਰੇ ਕਦੇ ਇਕੱਠੇ ਤਾਂ ਹੋਈ ਜਾਇਆ ਕਰਨਗੇ ਬਹਾਨੇ ਨਾਲ ਕੋਈ ਕੰਮ।
ਹਾਂ,
ਰੱਬ ਨੇ ਤੈਨੂੰ ਦਿੱਤੇ ਹੀ ਦੂਜਾ ਜਨਮ ਇਹ ਕੰਮ ਲਈ ਹੋਵੇ ਵੀ ਸੇਵਾ ਕਰ, ਸੇਵਾ ਤੂੰ ਐ ਦੇਖ, ਸੇਵਾ ਨਹੀਂ ਤਾਰ ਤੂੰ।
ਹੂੰ ਹੂੰ ਹੁਣ ਕਰਦੇ ਮਿੱਤਰੋ ਆਪਾਂ ਰਨਿੰਗ।
ਕਿਉਂਕਿ ਮਰਦ ਪ੍ਰਧਾਨ ਸੰਸਕ੍ਰਿਤੀ ਹੈ ਹਿੰਦੁਸਤਾਨ।
ਆਇਆ ਕਰੋ ਯਾਰ, ਉਰੇ ਆਉਂਦਾ ਨੂੰ ਉਹ ਜੱਗ ਭਾਈ ਕੇ ਦਿਨ ਚੜ ਜਾਂਦਾ, ਜੋ ਭੱਜਣ ਲੱਗਦਾ ਹਨੇਰਾ ਹੁੰਦਾ। ਇੰਨਾ ਟਾਈਮ 'ਚ ਬਈ ਪਲਟ ਜਾਂਦਾ ਪਾਸਾ।
ਸੀ ਨਾ ਕਰਤਾਰਪੁਰ ਸਾਹਿਬ, ਚਾਰ ਗੱਲਾਂ ਸੁਣਾਉਂਦਾ, ਦੋ ਚਾਰ ਗੱਲਾਂ ਸੁਣਦਾ। ਹੁਣ ਭਾਈ ਲਹਿਣਾ ਤਾਂ ਮਾਈ ਸਬਰਾ, ਉਹ ਪੱਥਰ ਸੁੱਟਣ ਦੇ ਨਾਲ ਤਰੰਗਾਂ ਉੱਠਦੀਆਂ। ਇਹਦਾ ਮਤਲਬ ਹੈ ਜੋਤ ਵੀ ਉਹੀ ਹੈ, ਸਾਡੀ ਸੋਚ ਤੋਂ ਪਰੇ ਨੇ, ਸਾਡੀ ਸਮਝ ਤੋਂ ਪਰੇ ਰੱਖੇ ਜਾ ਸਕਣ। ਆਈ ਹੋਈ ਸੰਗਤ ਦਾ ਧੰਨਵਾਦ। ਇੱਥੇ ਹੀ ਸਮਾਪਤੀ। ਆਵਾਂਗੇ ਤੇ ਨਹੀਂ ਸਮਝ ਸਕਦੇ। ਇਹ ਪੰਕਤੀ ਦੇਖਿਓ, ਜਿੰਨਾ ਸਮਾਂ ਉਹ ਅੰਗਦ ਨਹੀਂ ਬਣੇ, ਉਹਨਾਂ ਸਮਾਂ ਜਿਹਨੂੰ ਪੜ੍ਹਿਆ ਉਹਨਾਂ ਨੂੰ ਸ਼ਾਇਦ ਪਤਾ ਹੋਏਗਾ।
ਵਾਹਿਗੁਰੂ ਜੀ ਕਾ ਖਾਲਸਾ। ਵੀ ਦੋਸਤੋ ਬਾਈ, ਗੱਲ ਆਪਾਂ ਜਿਵੇਂ ਮੈਂ ਕਹਿਣਾ ਹੁੰਦਾ ਵੀ ਮੈਨੂੰ ਐਂ ਹੁੰਦਾ ਯਾਰ ਵੀ ਹਰੇਕ ਬੰਦੇ ਦੀ ਹਰੇਕ ਗੱਲ ਦਾ ਜਵਾਬ ਦਿੱਤਾ ਜਾਵੇ, ਕਿਉਂਕਿ ਇਹ ਸਵਾਲ ਪਤਾ ਨਹੀਂ ਕਿੰਨੇ ਕੁ ਦੇ ਹੋਰ ਹੁੰਦੇ ਨੇ। ਯਾਰ ਮੈਨੂੰ ਮਤਲਬ ਕਿ ਬੰਦੇ ਮਿਲਦੇ ਨੇ ਹਨਾ, ਉਹ ਕਹਿੰਦੇ ਨੇ ਯਾਰ ਵੀ ਕਹਿੰਦਾ ਯਾਰ ਸਾਡਾ ਮਨ ਵੀ ਹੈਗਾ ਪੂਰਾ, ਮਤਲਬ ਕਿ ਸਾਨੂੰ ਪਤਾ ਵੀ ਹੈ ਵੀ ਨਸ਼ਾ ਗੰਦੀ ਚੀਜ਼ ਹੈ ਹਨਾ, ਤੇ ਮਨ ਵੀ ਪੂਰਾ ਤੇ ਛੱਡਣਾ ਵੀ ਚਾਹੁੰਦੇ ਆ, ਕਹਿੰਦਾ ਅੰਦਰੋਂ ਐਂ ਵੀ ਆ ਵੀ ਹਾਂ ਵੀ ਛੱਡਣਾ, ਪਰ ਕਹਿੰਦਾ ਹੌਸਲਾ ਨਹੀਂ ਮਿਲਦਾ ਯਾਰ। ਮੈਂ ਕਿਹਾ ਫਿਰ ਐਂ ਕਿਹਾ, ਮੈਂ ਕਿਹਾ ਯਾਰ ਹੌਸਲਾ ਵੀ ਜਿੱਥੋਂ ਮੈਨੂੰ ਮਿਲਿਆ ਸੀ, ਮੈਂ ਜਿਵੇਂ ਮੈਂ ਕਹਿੰਦਾ ਵੀ ਮੈਨੂੰ ਕੀ ਕਿਸੇ ਤੋਂ ਨਹੀਂ ਮਿਲਿਆ ਜਾ ਕੇ, ਹੌਸਲਾ ਤਾਂ ਯਾਰ ਫਿਰ ਗੁਰੂ ਤੋਂ ਹੀ ਮਿਲਦਾ ਹਨਾ, ਜਿਹਨੂੰ ਆਪਾਂ ਮੰਨਦੇ ਹਾਂ ਯਾਰ। ਠੀਕ ਹੈ, ਕੋਈ ਮੰਦਰ ਜਾਂਦਾ, ਕੋਈ ਗੁਰਦੁਆਰੇ, ਕੋਈ ਠੀਕ ਹੈ ਸ਼ਿਵ ਜੀ ਦੇ, ਕੋਈ ਮਾਤਾ ਨੂੰ ਮੰਨਦਾ, ਕੋਈ ਕਿਹਨੂੰ, ਬਈ ਹੌਸਲਾ ਤਾਂ ਉਹ ਚੀਜ਼ਾਂ ਤੋਂ ਮਿਲਦਾ ਹੁੰਦਾ। ਮਤਲਬ ਕਿ ਫਿਰ ਮੇਰਾ ਇਹੀ ਕਹਿਣਾ ਹੁੰਦਾ ਵੀ ਯਾਰ ਸਵੇਰੇ ਉੱਠਿਆ ਕਰੋ ਹਨਾ, ਜਿਹਨੂੰ ਵੀ ਮੰਨਦੇ ਹੋ ਉਹਨੂੰ ਹੱਥ ਜੋੜ ਕੇ ਪ੍ਰਣਾਮ ਕਰੋ ਤੇ ਉਹਨੂੰ ਮੰਗੋ ਵੀ ਬਾਬਾ ਜੀ ਮੈਂ ਇਹ ਚੀਜ਼ ਚੋਂ ਨਿਕਲਣਾ ਚਾਹੁੰਦਾ, ਮੈਨੂੰ ਹੌਸਲਾ ਦਿਓ। ਤੁਸੀਂ ਖੁਦ ਦੇਖੋਗੇ ਬਾਈ ਕੋਈ ਨਾ ਕੋਈ ਬਹਾਨਾ ਬਣ ਜਾਂਦਾ ਹੁੰਦਾ ਫਿਰ। ਮਤਲਬ ਕਿ ਜੇ ਤੁਸੀਂ ਦਾਰੂ ਪੀਂਦੇ ਹੋ, ਜੇ ਤੁਸੀਂ ਐਂ ਮੰਗੋਗੇ ਨਾ ਵੀ ਬਾਬਾ ਮੈਨੂੰ ਹੌਸਲਾ ਦੇ ਹਨਾ ਮੈਂ ਛੱਡਣੀ, ਉਹਦੇ ਯਾਰ ਕੋਈ ਨਾ ਕੋਈ ਰੀਜਨ ਹੋ ਜਾਂਦਾ। ਮਤਲਬ ਕਿ ਜਾਂ ਤਾਂ ਕੋਈ ਤੁਹਾਡਾ ਰਿਸ਼ਤੇਦਾਰੀ ਇਹੋ ਜਿਹਾ ਆ ਜੂ, ਜਾਂ ਕੋਈ ਬੰਦਾ ਹੀ, ਜਾਂ ਕੋਈ ਕੰਮ ਹੀ ਇਹੋ ਜਿਹਾ ਪੈ ਜੂ ਵੀ ਤੁਹਾਨੂੰ ਆਥਣ ਨੂੰ ਉਦੋਂ ਕਿਸੇ ਪਾਸੇ ਜਾਣਾ ਪੈ ਜਾਂਦਾ। ਮਤਲਬ ਕਿ ਯਾਰ ਜਿੱਥੋਂ ਤੱਕ ਮੇਰਾ ਮੰਨਣਾ ਵੀ ਗੁਰੂ ਯਾਰ ਪੂਰੀ ਮਦਦ ਕਰਦਾ ਜੇ ਆਪਾਂ ਸੱਚੇ ਦਿਲੋਂ, ਜਿਵੇਂ ਅੰਦਰੋਂ ਚਾਹ ਹੁੰਦੀ ਆ ਵੀ ਯਾਰ ਆਪਾਂ ਆਹ ਚੀਜ਼ ਕਰੀਏ ਹਨਾ, ਵੀ ਛੱਡੀਏ, ਫਿਰ ਉਹ ਫੜਦਾ ਯਾਰ ਬਾਂਹ। ਪਰ ਮਾੜਾ ਜਿਹਾ ਹੌਸਲਾ ਤਾਂ ਫਿਰ ਉੱਥੋਂ ਹੀ ਮਿਲੂ ਯਾਰ ਹਨਾ, ਉਹਦੇ ਨਾਲ ਆਪਾਂ ਟੁੱਟੇ ਖੜੇ ਹਾਂ, ਫਿਰ ਹੌਸਲਾ ਕਿੱਥੋਂ? ਜਿਹੜੀ ਗੱਲ ਇਹੀ ਸੀ ਬਾਈ, ਇਹ ਮੈਨੂੰ ਐਂ ਹੁੰਦਾ ਵੀ ਹਰੇਕ ਦੇ ਸਵਾਲ ਦਾ ਜਵਾਬ ਦਿੱਤਾ ਜਾਵੇ, ਤਾਂ ਕਰਕੇ ਆਪਾਂ ਬਿਹਤਰ ਸਮਝਦਾ ਹੁੰਦਾ, ਕਿਉਂਕਿ ਇਹੀ ਜਿਹੇ ਸਵਾਲ ਬਹੁਤਿਆਂ ਦੇ ਹੁੰਦੇ ਨੇ ਯਾਰ। ਮੰਨੇ ਯਾਰ, ਚੰਗਾ ਤੜਕੇ ਤੋਂ ਆਏਗਾ, ਆਇਆ ਕਰ। ਚੱਲੀ ਜਾਂਦੇ ਆ ਮਤਲਬ ਨੱਕਾ ਕੱਢਤਾ ਆਪਾਂ ਜੀਰੀ ਚ, ਕੱਢਦੀ ਲਾਈਟ। ਹੁਣ ਉਹ ਮੁੱਕੇ ਸੀ ਮਤਲਬ, ਹੁਣ ਅਮਰੂਦ ਚੱਲ ਪਿਆ ਆਪਣੇ, ਦੇਖੋ ਅਮਰੂਦਾਂ ਦੀ ਰੁੱਤ ਆ ਗਈ। ਉਹ ਵੀ ਬੂਟੇ ਲੱਗੇ ਹੋਏ ਨੇ, ਚੱਕੋ ਇੱਥੇ ਵੀ ਕੱਚਾ ਨਾ ਹੋਵੇ ਯਾਰ, ਐਂ ਤਾਂ ਮਿੱਠਾ ਹੈ। ਹੂੰ ਕਰ ਦਿੰਦੇ। ਚਲਾਤੀ ਮਿੱਤਰੋ ਮੋਟਰ, ਚੱਕ ਲਿਆ ਪਾਣੀ।
ਹੈ ਜੀ ਸਾਡਾ
ਭੁਰਜੀ ਬਣਾਵਾਂਗੇ।
ਪਨੀਰ ਦੀ ਭੁਰਜੀ, ਜਮਾ ਘਰ ਦਾ ਪਨੀਰ ਹੈ। ਦੇਖੋ ਮੱਖਣ ਦਾ ਪੇੜਾ, ਜਿਵੇਂ ਉਹ ਕਹਿੰਦਾ ਜਮਾ ਘਰ ਦਾ ਪਨੀਰ ਹੈ। ਦੇਖੋ ਕਿਆ ਬਾਤ ਹੈ। ਦੇਖੋ ਮਿੱਤਰੋ, ਟੇਸਟ ਵੀ ਐਂ ਹੁੰਦਾ ਇਹਦਾ, ਪੁੱਛੋ ਹੀ ਨਾ, ਬਹੁਤ ਟੇਸਟ ਆ। ਹੁਣ ਚੱਲਿਆ ਮਿੱਤਰੋ ਧਨੌਲੇ ਆਪਾਂ, ਥੋੜਾ ਕੰਮ ਜਿਹਾ ਸੀ।
ਕੀ ਹਾਲ ਆ ਬਾਈ?
ਕਿਵੇਂ ਮਿਸਤਰੀ? ਵਧੀਆ ਬਾਈ, ਤੂੰ ਦੱਸ।
ਅਸਲ ਚਣਿਆ ਯਾਰ।
ਫਰਸ਼ ਲਾਉਣ ਲੱਗੇ ਸੀ?
ਹਾਂ ਵੀ ਲੋਟ ਹੈ, ਹੈਂ ਠੀਕ ਹੈ। ਆ ਬਣਾਦਾ ਬਈ ਚੁਬਾਰਾ ਜੱਸੀ ਨੇ। ਆਹ ਆ ਗਿਆ ਬਾਥਰੂਮ ਮਿੱਤਰੋ, ਕੰਮ ਚੱਲ ਰਿਹਾ ਪੂਰਾ। ਇਧਰ ਫਰਸ਼ ਤੁਹਾਨੂੰ ਦਿਖਾਈ ਦਿੱਤਾ, ਫਰਸ਼ ਲੱਗ ਰਿਹਾ। ਉਹ ਪੁਰਾਣਾ ਘਰ ਸੀ ਮਿੱਤਰੋ, ਆਹੀ ਰਹਿ ਗਈ ਬੈਠਕ ਜੀ। ਹਾਂ ਬਣਾ ਦੀ।
ਇੱਧਰ ਰਹਿ ਗਿਆ ਜੱਸੀ ਦਾ ਪਾਰਕ ਦਾ ਥਾਂ। ਕਿੰਨੂ ਜੱਸੀ ਦੇ ਵੀ ਲੱਗਦੇ ਨੇ ਮਿੱਤਰੋ। ਥਾਂ ਬਹੁਤ ਖੁੱਲਾ ਜੱਸੀ ਕੋਲੇ ਬਾਜ਼ਾਰ 'ਚ, ਇੰਨਾ ਦਾ ਬਹੁਤ ਹੁੰਦਾ। ਬਿੰਗਾਂ ਜਿਹੀਆਂ ਵਾਲੀਆਂ ਹੁੰਦੀਆਂ ਨੇ ਪਰ ਯਾਰ ਸ਼ਹਿਰ 'ਚ, ਜਿਵੇਂ ਖੇਤਾਂ 'ਚ ਤਾਂ ਐਂ ਹੁੰਦਾ ਵੀ ਸਿੱਧਾ ਦੀ ਸਿੱਧਾ ਮਾੜਾ ਜਿਹਾ ਇੱਧਰ ਨੂੰ ਕਰਕੇ ਐਂ ਪਾ ਗੱਲ ਆ। ਇੱਥੇ ਬਸ ਐਂ ਹੁੰਦਾ ਵੀ ਇਹਦੇ ਤਾਂ ਕਾਣ ਜੇ ਜਾਂਦੇ ਨੇ। ਲੱਸੀ ਤਾਂ ਫਿਰ ਦੁੱਧ ਪਿਆਉਂਦਾ ਨਾ।
ਹੋਰ ਮਸਾ ਤਾਂ ਆਇਆ ਕਿੰਨੇ ਚਿਰ ਬਾਅਦ।
ਹੋਰ ਸਹੀ ਗੱਲ ਆ। ਜੱਸੀ ਕਹਿੰਦਾ ਦੁੱਧ ਪੀ ਕੇ ਜਾਇਓ। ਆ ਵੀ ਇੱਧਰ ਇੱਥੇ ਇਹਨਾਂ ਦੇ ਘਰੇ ਬੀਹੀ ਖਤਮ ਹੁੰਦੀ ਐ।
ਹਾਂ, ਸੁੱਖੀ ਕਲੇਰ ਪੈ ਗਿਆ।
ਉਹ
ਤਿੰਨ ਪਾਸਿਓਂ ਲੱਗਦਾ ਇਹਨਾਂ ਨੂੰ।
ਰਾਹ
ਹੂੰ।
ਆਨਾ ਪਿੰਡਾਂ ਚ ਐ ਵੀ ਲਵੇ ਲਵੇ ਉਹਦੀ। ਆਹ ਮਿਸਤਰੀ ਕਿੱਥੋਂ ਆਇਆ?
ਹੋਰ ਅੱਜ ਤੜਕੇ
ਇਹ ਮਿਸਤਰੀ ਕਿੱਥੋਂ ਆਇਆ ਬਾਈ? ਸਾਡੇ ਪ- ਪਾ ਦੇਂਗੇ ਸਾਡੇ ਘਰ?
ਵੱਡਾ ਫੋਰ
ਹਾਂ ਬਾਈ, ਸਾਡੇ ਪਾ ਦੇਂਗੇ ਘਰ?
ਕਹਿ ਹਾਂ।
ਯਾਰ ਬੋਲਦਾ ਨਹੀਂ ਯਾਰ ਇਹ।
ਉਹੀ ਤਾਂ ਗੱਲ ਹੈ।
ਕਿਵੇਂ?
ਹਾਂ ਬਾਈ, ਪਾ ਦੇਂਗੇ ਸਾਡੇ।
ਕਹਿੰਦਾ ਦੱਸ ਦਿੰਦਾ ਫਰਸ਼ ਪੱਟ ਤੋਂ ਵੀ ਨੀਵਾਂ ਕਰ ਦਾਂਗੇ। ਉੱਥੇ ਤਾਂ ਪੱਟਿਆ ਹੋਇਆ ਸੀ ਫਰਸ਼।
ਆ ਮਿਸਤਰੀ ਹੋਣਾ।
ਆ ਗਿਆ ਵੀ।
ਮਿਸਤਰੀ ਫਿਰ ਥੱਲੇ ਕੰਮ ਉੱਥੇ ਫੜਾਈ ਨਾ ਇੱਟਾਂ ਉੱਟਾਂ, ਉੱਥੇ ਘਰ ਪਾ ਦੇ, ਫਰਸ਼ ਲਾ ਦੇ।
ਹੋਰ ਆ ਕਰ ਤੱਕ ਲੈ ਚੱਲ ਚੱਲ।
ਹਾਂ ਵੀ ਜੱਸੀ, ਆਹ ਕਿੰਨਾ ਟਾਈਮ ਹੋ ਗਿਆ ਬਾਈ ਚੱਲਦੇ ਨੂੰ ਫਿਰ ਮਿਸਤਰੀ?
ਹਾਂਜੀ, ਤਿੰਨ ਮਹੀਨੇ ਤੋਂ ਉੱਤੇ ਹੋਣਾ।
ਤਿੰਨ ਮਹੀਨਿਆਂ ਤੋਂ। ਅੱਛਾ
ਤਿੰਨ ਸੌ ਤਿੰਨ ਤਾਂ ਹੋ ਗਏ ਨਾ। ਤਿੰਨ ਕੰਪਲੀਟ ਹੋ ਗਏ, ਉੱਤੇ ਚੱਲਦਾ ਹੁਣ।
ਅੱਛਾ ਅੱਛਾ। ਆ ਫਿਰ ਆ ਕਿੱਥੋਂ ਲਿਆਂਦਾ ਸੀ?
ਇਹ ਬਰਨਾਲੇ।
ਬਰਨਾਲੇ।
ਹਾਂ,
ਅੱਛਾ ਜੀ, ਵਧੀਆ ਯਾਰ ਵਧੀਆ ਬਹੁਤ।
ਬੱਤੀ ਚੌਂਹਠ।
ਆਹ ਠੀਕ ਹੈ ਜੀ, ਵਧੀਆ ਜੀ ਵਧੀਆ।
ਹਾਂ,
ਜੱਸੀ ਨੂੰ ਅਸੀਂ ਜੱਸੀ ਕੋਲੇ ਆਏ ਸੀ ਬਹੁਤ ਟਾਈਮ ਬਾਅਦ। ਦੇਖਿਆ ਜੱਸੀ ਨੇ ਪਹਿਲਾਂ ਇੱਥੇ ਪੁਰਾਣੀ ਜਗ੍ਹਾ ਹੀ ਬਿਠਾ ਕੇ ਹੁਣ ਸਾਰੀ ਨਵੀਂ ਉਹ ਕਰੀ ਹੈ। ਹੋਰ ਜੱਸੀ, ਤੈਨੂੰ ਬਹੁਤ ਬਹੁਤ ਵਧਾਈਆਂ ਵੀਰੇ ਨਵੇਂ ਘਰ ਦੀਆਂ।
ਤੈਨੂੰ ਵੀ ਬਈ ਵਧਾਈਆਂ। ਹਾਂ, ਤੈਨੂੰ ਵੀ ਸੌ ਵਧਾਈਆਂ।
ਹੈਂ ਹਾਂ, ਹੋਰ ਕੋਈ ਸੁਨੇਹਾ ਦੇ ਦੇ ਦਰਸ਼ਕਾਂ ਨੂੰ ਆਪਣੇ ਨੂੰ ਕੋਈ।
ਰੱਬ ਸਭ ਨੂੰ ਵਧਾਵੇ, ਕੰਮ ਕਰੋ, ਮਿਹਨਤ ਕਰੋ,
ਹਾਂ ਠੀਕ ਆ, ਮਿਹਨਤ ਨੂੰ ਫਲ ਲੱਗੂਗਾ।
ਆਪਦੇ ਪਰਿਵਾਰ ਚ ਰਹੋ ਕਿ ਨਹੀਂ।
ਹਾਂ ਹਾਂ ਠੀਕ ਹੈ।
ਹੋਰ
ਹੋਰ ਕੋਈ ਨਸ਼ਿਆਂ ਤੇ ਵੀ ਕਹਿ ਦੇ।
ਨਸ਼ੇ ਨੁਸ਼ੇ ਛੱਡੋ ਵੀਰ, ਕੁਛ ਨਹੀਂ ਹੈਗਾ, ਬਹੁਤ ਕੁਛ ਦੇਖ ਲਿਆ।
ਹਾਂ ਦੇਖੋ ਮੈਂ ਹੋਰ ਉਹੀ ਤਾਂ ਗੱਲ ਆ, ਸਹੀ ਗੱਲ ਆ।
ਉੱਥੇ ਤਾਂ ਹੁਣ ਕੋਈ ਜਾਂਦਾ ਨਹੀਂ।
ਮੌਤ ਆ ਯਾਰ, ਮੌਤ।
ਹਾਂ, ਹੁਣ ਉਹੀ ਕਹਿਣਾ ਮੈਂ, ਉੱਥੇ ਤਾਂ ਹੁਣ ਕੋਈ ਜਾਂਦਾ ਨਹੀਂ ਯਾਰ।
ਹਾਂ ਹਾਂ
ਹੁਣ ਤਾਂ ਉਹਨੂੰ ਚੱਲ ਜਾਂਦੇ ਨੇ, ਜਿੰਨਾ ਚਿਰ ਆਪਾਂ ਕਰਕੇ ਉਹਨਾਂ ਚਿਰ ਤਾਂ ਉਹਨਾਂ ਨੇ ਤਾਂ ਕਰਦੇ ਦੋ ਕੁ ਸਾਲਾਂ 'ਚ ਪੜਾਕਾ ਪੈ ਜਾਂਦਾ।
ਹਾਂ ਨਾ ਹੋਰ ਉਹਦੀ ਐਂ ਪਤਾ।
ਸੋਲਾਂ ਸਤਾਰਾਂ ਮੁੰਡੇ ਤਾਂ ਆਪਣੇ ਨਾਲ ਨਾਲ ਦੇ ਮਰ ਗਏ, ਅੱਜ ਐਲੇ ਵਰਗੇ ਇਧਰੋਂ ਕਿੰਨੇ ਸੀਗੇ।
ਹੋਰ ਹੋਰ ਉਹ ਮਨਦੀਪ ਦੇ ਤਾਏ ਦਾ ਉਹੀ ਤਾਈਓ ਮੈਂ ਕਹਿਣਾ ਹੁੰਦਾ ਯਾਰ, ਮੈਂ ਕਲੇਰ ਦੇ ਉਹ।
ਹਾਂ, ਰਾਜਪਾਲ ਹੋਰ ਕੱਡੇ ਘਰ ਦਾ ਮੁੰਡਾ ਸੀ।
ਹਾਂ ਤਾਈਓ ਕਹਿਣਾ ਹੁੰਦਾ ਯਾਰ ਵੀ ਛੱਡੋ ਯਾਰ, ਹਨਾ।
ਹੋਰ ਐਵੇਂ ਕੋਈ ਹੈ ਨਹੀਂ ਹੈਗਾ ਮੈਂ
ਇਹੀ ਆ ਜੱਸੀ। ਹੋਰ ਲੋਟਾ ਕੰਮ ਵਾਹ, ਸਾਡਾ ਵੀ ਰੂਹ ਖੁਸ਼ ਹੋ ਗਈ ਯਾਰ ਦੇਖ ਕੇ ਤੇਰੇ ਰਹਾਇਸ਼ ਆ।
ਜਮਾ ਘੈਂਟ ਬਈ। ਵਧੀਆ ਵਧੀਆ, ਅੱਜ ਚਾਹ ਪਿਆ।
ਸਾਰਿਆਂ ਨੂੰ।
ਦਰਸ਼ਕਾਂ ਨੂੰ ਦਰਸ਼ਕਾਂ ਨੂੰ ਚਾਹ ਪੀ ਲਓ ਬਈ।
ਹਾਂ, ਦੁੱਧ ਪਿਆ ਦਿੰਦੇ।
ਹੈ ਨਾ ਹੁਣ ਰਾਏ ਸਹੀ ਚ ਹੀ ਕਰੀ ਸੀ ਉਹ ਇੰਨਾ ਟਾਈਮ ਫਿਰ ਤਿੰਨ ਮਹੀਨੇ ਆਏ ਚ।
ਹਾਂ,
ਦੇਖੋ ਬਈ ਆਇਆ ਫਿਰ ਪੁਰਾਣੀ ਜਗ੍ਹਾ ਬਣੀ ਹੋਈ, ਇਹ ਜੀ ਕੱਢਿਆ ਤੈਨੂੰ ਤਿੰਨ ਮਹੀਨੇ ਕਹਿੰਦਾ। ਠੀਕ ਆ ਗੱਲ ਯਾਰ।
ਬਸ ਪੰਦਰਾਂ ਵੀਹ ਦਿਨਾਂ ਚ ਇੱਧਰ ਵਗ ਜਾਂਗੇ।
ਇੱਧਰ ਬਸ ਠੀਕ ਆ ਯਾਰ।
ਹਾਂ,
ਆਹ ਸੱਚਾ ਚਗਾਠਾਂ ਜਿਹੀਆਂ ਕਿਹਦੀਆਂ ਨੇ ਓਏ?
ਇਹ ਉਹਦੀਆਂ ਨੇ ਯਾਰ, ਕਾਮਧੇਨੂ ਦੀਆਂ ਨੇ। ਹਾਂ, ਕਾਮਧੇਨੂ ਦੀਆਂ ਨੇ, ਨਵਾਂ ਆਈਆਂ ਨੇ।
ਕਾਮ ਤੈਨੂੰ ਦੀਆਂ।
ਹਾਂ, ਪਹਿਲਾਂ ਤਾਂ ਆਪਣਾ ਚਿੱਟੀਆਂ ਜਿਹੀਆਂ ਹੁੰਦੀਆਂ ਕੱਲੀਆਂ, ਇਹ ਹੁਣ ਨਵੀਆਂ ਚੱਲੀਆਂ ਨੇ।
ਹਾਂ ਹਾਂ, ਤਾਹੀਓ ਮੈਂ ਕਹਿਣਾ ਸਾਡੇ ਚਿੱਟੀ ਜਿਹੀ ਸੀ ਜਦੋਂ ਅਸੀਂ ਬਰਾਂਟਾ ਜਿਹਾ ਕਵਰ ਕਰਾਇਆ ਉਹੀ ਸੀ।
ਹੂੰ, ਹਾਂ, ਉਹਦੇ ਨਾਲ ਮਹਿੰਗੇ ਨੇ।
ਆਹ ਇਸ ਹਿਸਾਬ ਦੀਆਂ ਨੇ ਬਾਈ ਚਗਾਠਾਂ ਅੰਦਰੋਂ।
ਅੰਦਰੋਂ ਲੈਮੀਨੇਸ਼ਨ ਹੈ। ਹਾਂ,
ਆਇਆ ਬਾਈ ਕਹਾਣੀ ਚਗਾਠਾਂ ਵੀ ਦੇਖੋ ਦਰਸ਼ਕੋ, ਕਾਮਧੇਨੂ ਦੀਆਂ ਨੇ, ਠੋਸ ਨੇ ਪੂਰੀਆਂ। ਇੰਨੀ ਕੁ ਜਾਣਕਾਰੀ ਦੇਤੀ ਤੁਹਾਨੂੰ। ਜਦੋਂ ਐਂਟਰ ਹੁੰਨੇ ਬਾਈ, ਐਂਟਰ ਹੁੰਦੇ ਸਾਰੀ ਆਹ ਡਰਾਇੰਗ ਰੂਮ ਆ ਜੱਸੀ ਕਹਿੰਦਾ।
ਸਾਰੇ ਆ ਚਾਹ ਲੈ ਲਓ।
ਠੀਕ ਹੈ, ਆ ਗਈ ਓਪਨ ਰਸੋਈ। ਆ ਵੀ ਦੱਸ ਜਾ ਜੱਸੀ ਫਿਰ ਆ ਗਿਆ। ਓਏ ਸੌਰੀ ਬਾਈ, ਸੌਰੀ ਸੌਰੀ।
ਆਹ ਸਟੋਰ, ਆਹ ਸਟੋਰ ਹੈ।
ਆ ਸਟੋਰ ਆ ਗਿਆ,
ਹਾਂ, ਉਹ ਕਮਰਾ,
ਆ ਕਮਰਾ ਆ ਗਿਆ ਬਈ, ਆ ਆ ਗਿਆ ਬਾਥਰੂਮ।
ਇਹ ਬਾਥਰੂਮ,
ਗੌਰ ਨਹੀਂ ਕਰੀ।
ਇੱਕ ਇਹ ਬਾਥਰੂਮ ਆ ਗਿਆ, ਆਹ ਕਮਰਾ ਆ ਗਿਆ, ਉਹ ਬਾਥਰੂਮ ਨੇ ਆਪਣੇ ਪਹਿਲਾਂ ਵਾਲੇ ਨਵੇਂ ਪਾਏ ਹੋਏ ਸੀ।
ਆ ਵੀ ਕਮਰਾ ਆ ਗਿਆ ਮਿੱਤਰੋ। ਉਹ ਬਾਥਰੂਮ ਪਹਿਲਾਂ ਵਾਲੇ ਨੇ ਆ ਜਾ, ਦੱਸ ਦੇ ਮਾੜਾ ਜਿਹਾ।
ਹਾਂ, ਦੋ ਤਿੰਨ ਸਾਲ ਹੀ ਹੋਏ ਪਾਏ ਨੇ।
ਇਹ ਰੱਖ ਲਏ ਜੀ ਫਿਰ।
ਹਾਂ
ਆ ਮਿੱਤਰੋ ਪਹਿਲਾਂ ਬਣੇ ਹੋਏ ਸੀ, ਇਹ ਰੱਖ ਲਏ ਜੀ ਫਿਰ। ਬਸ ਇੱਧਰ ਤਾਂ
ਹਾਂ, ਆਹ ਆਪਣਾ ਜਾਲ ਆ ਗਿਆ,
ਠੀਕ ਆ ਗੱਲ। ਆਹਾ
ਜਾਲ ਓਪਨ ਏਰੀਆ ਵੈਂਟੀਲੇਸ਼ਨ ਵਾਸਤੇ, ਹਵਾ ਧੁੱਪ।
ਆਹ ਦੇਖੋ ਬਈ, ਆ ਆਇਆ ਤਾਂ ਉਹ ਜਿਹੜਾ ਜਾਲ ਜਾ ਹੁੰਦਾ, ਧੁੱਪ ਆਊ ਸਿੱਧੀ ਐ ਰੋਸ਼ਨੀ। ਠੀਕ ਆ ਗੱਲ। ਪੂਰਾ ਪ੍ਰੋਪਰ ਜਮਾ ਗੇੜਾ ਹੀ ਲਵਾਤਾ ਜੱਸੀ ਦਰਸ਼ਕਾਂ ਦਾ।
ਉਸ ਤੋਂ ਬਾਅਦ ਆ ਗਈ ਦਸ ਆ ਗਈ।
ਟਾਇਲਟ ਬਾਥਰੂਮ ਇਹ ਆ ਗਿਆ ਵੀਰੇ। ਪਰ ਠੀਕ ਆ ਜੱਸੀ, ਮੁੱਕਦਾ ਨਹੀਂ ਯਾਰ, ਕੱਲਾ ਕਹਾਂ ਤੂੰ ਆ, ਕੱਲਾ ਜਵਾਕ ਆ ਯਾਰ, ਹਨਾ।
ਹਾਂ, ਸਹੀ ਗੱਲ ਹੈ। ਇੱਕ ਕਮਰਾ ਤਾਂ ਆ ਗਿਆ, ਬਾਥਰੂਮ ਆ ਗਿਆ ਤਾਂ ਤਾਂ ਬਾਥਰੂਮ ਦਾ ਕਮਰੇ ਜਿੱਡੇ ਬਣਾਤਾ, ਟੱਬ ਲੱਗਦਾ ਗਾ ਉਧਰ।
ਹਾਂ ਹਾਂ ਹਾਂ, ਪਰ ਠੀਕ ਆ ਯਾਰ, ਟੱਬ 'ਚ ਬੈਠਾ ਕਰੇਗਾ ਤੂੰ ਹੈਂ ਆਥਣੇ ਜੇ।
ਹਾਂ ਹਾਂ, ਉਹ ਹੈਗਾ ਦਸ ਬਾਏ ਦਸ ਦਾ ਹੈਗਾ ਬਾਥਰੂਮ ਦਾ।
ਉਹ ਚਕੌਤਰਾ ਵੀ ਲਾਇਆ ਹੋਇਆ ਜੀ
ਹਾਂ, ਫਲ ਫਰੂਟ ਸਾਰੇ ਲਾਏ ਨੇ, ਨਿੰਬੂ, ਅੰਬ, ਚੀਕੂ, ਅਮਰੂਦ।
ਕਿੰਨੂ। ਹਾਏ ਹਾਏ, ਫਲਾਂ ਦਾ ਸੌਂਕੀ ਹੈ ਨਾ
ਗੱਲ ਕਰ ਅਮਰੂਦ ਭੈਣ ਨੇ ਕਾਣੇ ਹੋ ਗਏ ਜਰਾ।
ਇਹਦੇ। ਉਹ ਮੱਖੀਆਂ ਤੋਂ ਲਾਵੇ ਯਾਰ, ਉਹ ਟਰੈਪ ਜਿਹਾ ਆਉਂਦਾ ਜਾਂ, ਹਾਂ ਉਹਦੇ ਨਾਲ ਆਉਂਦਾ ਜੱਸੀ।
ਹੋਰ ਮਿੱਠੇ ਕੀ ਟਾਈਪ ਜਿਹਾ ਲਾਉਣ ਵਾਲਾ। ਹਾਂ ਹਾਂ,
ਮਾਸੀ ਵੀ ਮੈਨੂੰ ਕਹਿੰਦੀ, ਕਹਿੰਦੀ ਸਾਡੇ ਮੱਖੀਆਂ ਅੰਦਰੋਂ ਗਾ ਉਹ ਹੋ ਜਾਂਦੇ, ਕਹਿੰਦੀ ਸੁੰਡ ਜੇ। ਮੈਂ ਕਿਹਾ ਉਹ ਲਾਵੇ।
ਹੋਰ ਇੱਕ ਤੇ ਕੁਛ ਮੀਂਹਾਂ ਕਰਕੇ ਹੋ ਗਿਆ ਯਾਰ।
ਹੂੰ ਹਾਂ ਠੀਕ ਆ ਯਾਰ, ਵਧਾਈਆਂ ਬਾਈ ਤੈਨੂੰ ਬਹੁਤ ਬਹੁਤ ਦੁਬਾਰੇ ਫੇਰ ਵੰਸ ਅਗੇਨ, ਜਿਵੇਂ ਉਹ ਕਹਿੰਦੇ ਹੁੰਦੇ ਨੇ ਹੈਂ।
ਤੈਨੂੰ ਵੀ ਬਾਈ। ਹਾਂ।
ਹਾਂ ਹਾਂ।
ਕਰਦੇ ਮੋਟੂ ਤੂੰ ਵੀ। ਹੋਰ ਜੀ, ਚੜ੍ਹਦੀ ਕਲਾ ਚੱਲੇ, ਬਸ ਨਿਬੜ ਗਿਆ ਕੰਮ।
फोटो खींचा है क्या?
ਹਾਂ, ਫੋਟੋ ਵੀਡੀਓ।
खींच लो।
ਹਾਂ।
ਹਾਂ ਵੀ ਪਟਵਾਰੀ ਨੇ ਚੌਲ ਲਾਈ ਸੀ ਪਰ।
ਐਂ ਕਹਿੰਦੇ ਵੀ ਪਟਵਾਰੀ ਨੇ ਚੌਲ ਲਾਏ ਸੀ, ਫਿਰ ਯਾਦ ਰੱਖਾਂਗੇ ਨਾ ਅਸੀਂ। ਬਸ ਹੁਣ ਨਿਬੜ ਗਿਆ ਕੰਮ ਸਾਰਾ, ਹੋ ਗਏ ਫ੍ਰੀ। ਤਾਂ ਉਹ ਕਟਿੰਗ ਕੁਟਿੰਗ ਵੀ ਹੋ ਗਏ ਨਾ, ਹੇਅਰ ਸਟਾਈਲ ਵੀ ਹੇਅਰ ਸਟਾਈਲ ਵੀ ਤਾਂ ਅੱਛਾ ਲੱਗ ਰਹੇ ਹੋ। ਵਧੀਆ ਯਾਰ, ਵਧੀਆ। ਸੀਜ਼ਨ ਅੱਛਾ ਰਿਹਾ, ਵਧੀਆ ਰਿਹਾ।
हाँ, बढ़िया ही रहेगा।
ਵਧੀਆ ਜੀ, ਵਧੀਆ ਵਧੀਆ। ਚਲੋ ਬਈ ਮਿੱਤਰੋ, ਇਹਨਾਂ ਦਾ ਵੀ ਨਿਬੜ ਗਿਆ ਅੱਜ। ਹੋਰ ਜੀ ਗਿਫਟੀ ਜੀ, ਕਿਵੇਂ ਹੋ ਜੀ? ਗੇਮ ਖੇਡ ਰਹੇ ਜੀ? ਗੇਮ ਗੇਮ ਖੇਡ ਰਹੇ ਜੀ? ਬੱਚਿਆਂ ਨੂੰ ਸਿਖਾ ਰਹੇ ਹੋ?
ਔਲਵਿਦਾ।
ਹਾਂ ਹਾਂ ਜੀ ਮੋਟੂ ਜੀ, ਹੈਂ?
ਕਲਾਸਾਂ ਲੱਗ ਰਹੀਆਂ,
ਕਲਾਸਾਂ ਲੱਗ ਰਹੀਆਂ ਨੇ ਜੀ ਗੇਮਿੰਗ, ਆਨਲਾਈਨ ਗੇਮਿੰਗ ਦੀਆਂ।
ਔਲਵਿਦਾ ਕਹਿੰਦਾ, ਔਲਵਿਦਾ।
ਹਾਂਜੀ ਮੋਟੂ ਜੀ, ਤੁਸੀਂ ਵੀ ਦੱਸੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਔਲਵਿਦਾ। ਔਲਵਿਦਾ ਕਹਿ ਚਾਹੁੰਦਾ ਮੈਂ ਤਾਂ।
ਕਿੱਥੇ ਜਾਣਾ ਨੇ? ਕਿੱਥੇ ਜਾਣਾ ਮੋਟੂ?
ਹਿੰਦ ਮਹਾਸਾਗਰ।
ਹਿੰਦ ਮਹਾਸਾਗਰ ਦੇਖਦੇ ਹਾਂ ਆਪਾਂ, ਬਣਾਉਣੇ ਸਾਰੀ ਪਹੀ ਇੱਕ ਦਿਨ ਪਲਾਨ।
ਇਹ ਕਹਿੰਦਾ ਬੀਚ ਤੇ ਨਹਾ ਕੇ ਆਉਣਾ ਯਾਰ।
ਹੈ ਚੱਲ ਆਵਾਂਗੇ ਯਾਰ ਮੋਟੂ, ਇਹਨਾਂ ਨਾਲ ਨਾ ਤੋਰ ਦਿਆ ਤੇ ਜਾਂਦੇ ਨੇ।
ਪਾਣੀ ਜਹਾਜ਼ ਦੇ ਜਾ ਕੇ ਉਹ ਤੇ ਚੜਨਾ ਹੈਗਾ।
ਹੈਂ, ਇਹਨਾਂ ਨੂੰ ਨਾ ਪੁੱਛੀਏ, ਉਹ ਇਹਨਾਂ ਨਾਲ ਕੱਢਿਆ ਓਏ ਲਵੀ ਜਾਣਗੇ ਬਿਹਾਰ, ਉੱਥੋਂ ਲਵੀ ਆ ਹਿੰਦ ਮਹਾਸਾਗਰ। ਕਰਕੇ ਹਿਸਾਬ ਕਿਤਾਬ ਬਾਈ ਕਲੀਅਰ, ਪੰਤਾਲੀ ਸੌ ਲਿਆ ਕਿੱਲੇ ਦਾ। ਉਹ ਛੋਟੇ ਪੰਜਾਬੀਆਂ ਨੇ ਕਿੰਨੇ ਲਏ ਸੀ ਪਤਾ ਨਹੀਂ। ਹਾਂ ਬਾਈ, ਕਰ ਦੇਣਾ।
ਤੇ ਕਿੰਨੇ ਪਤਾ ਕਿੰਨੇ ਤੈਨੇ ਪੰਜਾਬਣਾਂ ਨੇ
ਕਿੱਲੇ ਦਾ। ਕਲੱਬ ਦੇ ਵਿਸ਼ੇ ਤੇ ਫਿਰ ਮਿੱਤਰੋ ਜੱਸੀ ਨਾਲ ਵੀ ਹੋਈ ਵਾਰਤਾਲਾਪ। ਇਹਦਾ ਆਪਣਾ ਮੈਂਬਰ ਤੁਹਾਨੂੰ ਪਤਾ ਹੀ ਆ ਵੀ ਪੱਕਾ ਹੀ ਆ ਫਿਰ। ਜੱਸੀ ਕਿਵੇਂ ਜੱਸੀ?
ਜਮਾ ਓਕੇ।
ਲੋਟ ਆ ਫਿਰ ਕਲੱਬ ਆਪਣਾ?
ਬਸ ਜਮਾ ਬਈ ਜਮਾ।
ਨਾ ਆਪਾਂ ਸੋਚਿਆ ਚੜ੍ਹਦੀ ਕਲਾ ਯਾਰ।
ਯਾਰ ਸਾਰਿਆਂ ਬਸ ਪਰਮਾਤਮਾ ਚੜ੍ਹਦੀ ਕਲਾ ਹੀ ਰੱਖੂ ਫਿਰ।
ਬਸ ਹੈਂ?
ਚੜ੍ਹਦੀ ਕਲਾ ਹੀ ਰੱਖੂਗਾ।
ਆਇਆ ਯਾਰ ਵਧੀਆ, ਆਪਣੇ ਰੋਡ ਤੇ ਚਾਹੀਦਾ ਸੀ ਯਾਰ।
ਨਹੀਂ, ਵਧੀਆ ਯਾਰ ਨਾ ਚੜ੍ਹਦੀ ਕਲਾ।
ਨਾ ਵੀ ਊਂ ਚਾਹੀਦਾ ਵੀ ਸੀ ਨੌਜਵਾਨ ਜੁੜਨਗੇ ਸਾਰੇ ਆਪਣੇ ਨਾਲ।
ਯਾਰ ਆਹ ਵਧੀਆ ਕੰਮ ਆ ਯਾਰ। ਯਾਰ ਸਾਰੇ ਕਦੇ ਇਕੱਠੇ ਤਾਂ ਹੋਈ ਜਾਇਆ ਕਰਨਗੇ, ਬਹਾਨੇ ਨਾਲ ਕੋਈ ਕੰਮ ਹੁੰਦਾ ਹੁੰਦਾ। ਤੂੰ ਐ ਦੇਖ ਲਈ, ਸਾਰੇ ਜਣੇ ਇਕੱਠੇ ਹੋਣ ਲੱਗ ਜਾਣਗੇ।
ਹਾਂ, ਤਾਈਓ ਤਾਂ ਬਣਾਇਆ ਯਾਰ ਰੋਡ ਤੇ।
ਚੱਲ ਇੱਕ ਦਿਨ ਪੰਜ ਹੋ ਜਾਣਗੇ, ਦੂਜੇ ਦਿਨ ਦਸ ਹੋ ਜਾਣਗੇ, ਫਿਰ ਪੰਦਰਾਂ ਹੋ ਜਾਣਗੇ, ਕਦੇ ਕਦੇ ਪੰਜ ਪੰਜ ਵੀ ਘੱਟ ਜਾਇਆ ਕਰਨਗੇ, ਕਦੇ ਪੰਦਰਾਂ ਵੀ ਹੋ ਜਾਇਆ ਕਰਨਗੇ, ਕਦੇ ਵੀਹ, ਐਂ ਚੱਲੀ ਜਾਊ।
ਵਧਾ ਵਧਾ। ਲੋੜ ਸੀ ਯਾਰ, ਚਾਹੀਦਾ ਸੀ ਇਹ।
ਹਾਂ, ਇਹਦਾ ਯਾਰ ਵਧੀਆ ਜਿਹੜਾ ਮੂਹਰੇ ਲੱਗ ਗਿਆ ਤੂੰ ਬਈ, ਵਧੀਆ ਗੱਲ ਹੈ।
ਵਕਤ ਦੀ ਲੋੜ।
ਮੂਹਰੇ ਮੂਹਰੇ ਲੱਗਣਾ ਅਗਲਾ, ਬਸ ਥੋੜੀ ਵੱਡੀ ਗੱਲ ਹੁੰਦੀ ਮੂਹਰੇ ਲੱਗਣ ਵਾਲੀ।
ਹਾਂ।
ਅੱਜ ਕੱਲ ਮੂਹਰੇ ਅਗਲਾ ਲੱਗਦਾ ਘੱਟ ਆ ਇਹ, ਤੈਨੂੰ ਪਤਾ ਯਾਰ। ਅਗਲਾ ਬਸ ਆਪਾਂ ਤਾਂ ਕਹਿੰਦੇ ਆ ਵਧੀਆ ਕੰਮ ਆ ਜਿਹੜਾ ਕੰਮ ਕਰਾਉਣਾ, ਇਹ ਤਾਂ ਵਧੀਆ ਪੁੰਨ ਖੱਟਣ ਵਾਲੇ ਕੰਮ ਨੇ।
ਹਾਂ।
ਹੈ ਕੀ ਪਤਾ ਰੱਬ ਨੇ ਤੈਨੂੰ ਜਮਾਨ ਜਨਮ ਹੀ ਤਾਂ ਹੀ
ਹੂੰ। ਮੈਂ ਤਾਂ ਦੂਜਾ ਹੀ, ਮੈਂ ਮੰਨਦਾ ਹੀ ਦੂਜਾ ਜਨਮ।
ਨਹੀਂ ਤਾਂ ਰੱਬ ਨੇ ਤੈਨੂੰ ਦਿੱਤਾ ਹੀ ਦੂਜਾ ਜਨਮ ਇਹ ਕੰਮ ਲਈ ਹੋਵੇ ਵੀ ਸੇਵਾ ਕਰ।
ਹੂੰ।
ਸੇਵਾ ਤੂੰ ਐ ਦੇਖ, ਸੇਵਾ ਨਹੀਂ ਤਾਰ ਤੂੰ।
ਹੂੰ।
ਸੇਵਾ ਲੈਣੀ ਦੀ ਰੱਬ ਨੇ ਤੇਥੋਂ।
ਸਹੀ ਗੱਲ ਆ।
ਹਾਂ।
ਨਹੀਂ ਕਿੱਥੇ ਗਿਆ ਸੀ ਨਹੀਂ ਬਸ।
ਬਸ ਫੇਰ ਤਾਂ ਤੈਨੂੰ ਪਤਾ ਹੀ ਆ, ਉੱਥੇ ਇੱਕ ਹਸਪਤਾਲ 'ਚ ਮੇਰੇ ਸਾਹਮਣੇ ਜਮਾ ਅੱਖਾਂ ਦੇ ਸਾਹਮਣੇ ਇੱਕ ਸਕਿੰਟ 'ਚ ਮੁੰਡਾ ਮਰ ਗਿਆ ਬਾਬਾ, ਇੱਕ ਸਕਿੰਟ 'ਚ ਜਮਾ ਆਪਦੇ ਅੱਖੀਂ ਦੇਖਦੇ ਬਾਈ, ਅੱਖੀਂ।
ਜਦ ਮਰਨ ਨੂੰ ਕੀ ਕੁਛ, ਮਰਨ ਨੂੰ ਮਰਨ ਨੂੰ ਕੀ ਕੁਛ ਲੈਣ ਜਾਣਾ ਯਾਰ।
ਨਹੀਂ ਨਹੀਂ, ਅੱਖੀਂ ਦੇਖਦੇ ਬੰਦਾ ਯਾਰ ਜਮੀ ਯਾਰ ਬਾਬਾ ਯਾਰ ਨੌਜਵਾਨ ਯਾਰ ਚਿੱਟਾ ਲਾਉਂਦਾ ਸੀ, ਉਹਦੇ ਮਾਂ ਪਿਓ ਨੇ ਦੋ ਕੁ ਵਜੇ ਦਾਖਲ ਕਰਾਤਾ ਬਾਬਾ। ਉਹ ਮੈਂ ਦੇਖਿਆ ਆਪਦੇ ਅੱਖੀਂ, ਮੈਂ ਨਾ ਬੈੱਡ ਫੜਿਆ ਹੋਇਆ ਸੀ।
ਆ ਹੁਣ ਹੋਇਆ ਹੁਣ?
ਉਹ ਯਾਰ ਪਰਸੋਂ ਦੀ ਗੱਲ ਆ, ਬੈੱਡ ਫੜਿਆ ਹੋਇਆ ਸੀ, ਬੈੱਡ ਤੇ ਲੋਕ ਵੀ ਉਹ ਤੋੜਤੇ ਉਹਨੇ ਮੁੰਡੇ ਨੇ।
ਅੱਛਾ ਅੱਛਾ, ਹੋਰ ਠੀਕ ਹੈ?
ਹਾਂ ਹਾਂ, ਠੀਕ ਆ ਬਾਈ, ਠੀਕ ਆ, ਆ ਜਾਓ।
ਹੋਰ ਓਕੇ ਰਿਪੋਰਟ ਆ ਜਮਾ। ਆ ਜਾਓ ਜੀ। ਚਲੋ ਵੀ ਮਿੱਤਰੋ, ਜੱਸੀ ਦਾ ਫੜ ਲਿਆ ਇਹਦਾ ਆਧਾਰ ਕਾਰਡ, ਸਾਰੇ ਪ੍ਰੂਫ ਆ ਗਏ ਆਪਣੇ ਕੋਲੇ।
ਹਾਂਜੀ,
ਮੈਂ ਪਰ ਆਪਾਂ ਯਾਰ ਕੱਲੇ ਕੱਲੇ ਪਹੀ ਤੋਂ ਜੋੜਨਾ ਜਿੰਨਾ ਆਪਣਾ ਜ਼ੋਰ ਲੱਗਿਆ ਹੋਇਆ।
ਫੋਟੋਆਂ ਮੈਂ ਲੱਭ ਕੇ ਦੇ ਦੂੰ। ਨਹੀਂ, ਮੈਂ ਨਵੀਂ ਲਵਾਂ। ਮੈਂ ਠੀਕ ਬਾਰੇ ਬੱਦਲ ਨਾ ਪਕੜਿਆ।